ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ, ਜੋ ਕਿ ਬਿਰਧ ਆਸ਼ਰਮ ਸੁਸਾਇਟੀ ਮਹਿਲ ਕਲਾਂ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਸਰਦਾਰ ਲਖਵੀਰ ਸਿੰਘ ਜੀ ਸੱਗੂ, ਸਾਡੀ ਸਾਰੀ ਟੀਮ ਵੱਲੋਂ ਇਹ ਕੈਂਪ ਹਰ ਸਾਲ ਸਰਦਾਰ ਬਖਸ਼ੀ ਸਿੰਘ ਸੱਗੂ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ। ਇਸ ਵਾਰ ਵੀ ਸਾਨੂੰ ਉਪਰਾਲਾ ਮਿਲਿਆ ਵੀ ਅੱਖਾਂ ਦਾ ਕੈਂਪ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੱਗ ਰਿਹਾ ਹੈ, ਜਿਸ ਵਿੱਚ ਬਹੁਤ ਵਧੀਆ ਡਾਕਟਰ ਆ ਰਹੇ ਨੇ। ਜਿਸ ਵੀ ਵੀਰ ਭਾਈ ਨੇ ਅੱਖਾਂ ਦਾ ਚੈੱਕਅਪ ਕਰਾਉਣਾ, ਉਹ ਨੌਂ ਵਜੇ ਤੋਂ ਦੋ ਵਜੇ ਤੱਕ ਇੱਕ ਤਰੀਕ ਨੂੰ ਕੈਂਪ ਲੱਗੇਗਾ, ਜਿਸ ਦਾ ਟਾਈਮ ਨੌਂ ਵਜੇ ਤੋਂ ਦੋ ਵਜੇ ਤੱਕ ਆ। ਜਿਸ ਵੀ ਵੀਰ ਭਾਈ ਨੇ ਅੱਖਾਂ ਦਿਖਾਉਣੀਆਂ ਜਾਂ ਚੈੱਕਅਪ ਕਰਾਉਣਾ, ਉਹ ਬਿਰਧ ਸੇ- ਸੇਵਾ ਸੁਸਾਇਟੀ ਮਹਿਲ ਕਲਾਂ ਰਾਏਕੋਟ ਰੋਡ ਤੇ ਸ- ਪਟਰੋਲ ਪੰਪ ਦੇ ਨੇੜੇ ਆ ਕੇ ਚੈੱਕਅਪ ਕਰਵਾ ਸਕਦਾ, ਜਿਸ ਵਿੱਚ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਲੈਂਜ ਫ੍ਰੀ ਪਾਏ ਜਾਣਗੇ, ਐਨਕਾਂ ਦੀ ਵੀ ਫ੍ਰੀ ਦਿੱਤੀਆਂ ਜਾਣਗੀਆਂ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ। ਬਾਕੀ ਸੰਗਤ ਨੂੰ ਬੇਨਤੀ ਆ ਵੀ ਇਸ਼ਨਾਨ ਕਰਕੇ ਆਉਣ, ਇੱਕ ਬੰਦਾ ਨਾਲ ਲਿਆਉਣ ਜੀ। ਸੰਗਤ ਨੂੰ ਬੇਨਤੀ ਆ, ਸਮੇਂ ਸਿਰ ਪਹੁੰਚ ਕੇ ਲਾਹਾ ਪ੍ਰਾਪਤ ਕਰੋ ਜੀ ਤੇ ਸਹਿਯੋਗ ਦਿਓ ਜੀ।